ਚੁੱਪ ਰਹਿ ਗਈਆਂ ਆਵਾਜ਼ਾਂ। ਉਹ ਲੋਕ ਜੋ ਹੱਸਦੇ ਤਾਂ ਨੇ, ਪਰ ਅੰਦਰੋਂ ਟੁੱਟੇ ਹੁੰਦੇ ਨੇ। ਜੋ ਹਰ ਕਿਸੇ ਦਾ ਦਰਦ ਸੁਣ ਤਾਂ ਲੈਂਦੇ ਨੇ, ਪਰ ਆਪਣਾ ਕਦੇ ਨਹੀਂ ਦੱਸਦੇ। ਕੁਝ ਲੋਕ ਰੋਂਦੇ ਨਹੀਂ, ਉਹ ਸਿਰਫ ਚੁੱਪ ਹੋ ਜਾਂਦੇ ਨੇ ਤੇ ਸਭ ਤੋਂ ਵੱਡਾ ਦਰਦ ਉਹੀ ਚੁੱਪ ਹੁੰਦੀ ਹੈ। ਕੁਝ ਆਵਾਜ਼ਾਂ ਉੱਚੀਆਂ ਨਹੀਂ ਹੁੰਦੀਆਂ, ਉਹ ਚੀਖਦੀਆਂ ਨਹੀਂ, ਸਿਰਫ ਚੁੱਪ ਰਹਿ ਜਾਂਦੀਆਂ ਨੇ। ਅੱਜ ਦੀ ਇਹ ਕਹਾਣੀ ਉਹਨਾਂ ਲੋਕਾਂ ਦੀ ਹੈ ਜੋ ਸਭ ਕੁਝ ਸਹਿ ਗਏ, ਪਰ ਕਦੇ ਕਿਹਾ ਨਹੀਂ। ਮਾਂ, ਉਹ ਮਾਂ ਜਿਸ ਨੇ ਆਪਣੀ ਥਕਾਵਟ ਨੂੰ ਰੋਟੀ ਦੇ ਨਾਲ ਪਰੋਸ ਦਿੱਤਾ। ਸੁਪਨੇ ਉਸਦੇ ਵੀ ਸਨ, ਪਰ ਬੱਚਿਆਂ ਦੀ ਹਾਸੀ ਉਹਨਾਂ ਤੋਂ ਵੱਡੀ ਲੱਗੀ। ਉਹ ਕਦੇ ਨਹੀਂ ਕਹਿੰਦੀ, "ਮੈਂ ਥੱਕ ਗਈ ਹਾਂ।" ਉਹ ਸਿਰਫ ਕਹਿੰਦੀ ਹੈ, "ਰੋਟੀ ਖਾ ਲੈਣਾ, ਠੰਡੀ ਨਾ ਹੋ ਜਾਏ।" ਪਿਓ, ਪਿਓ ਦੀ ਚੁੱਪ ਸਭ ਤੋਂ ਭਾਰੀ ਹੁੰਦੀ ਹੈ। ਉਹ ਹੱਸਦਾ ਘੱਟ ਹੈ, ਬੋਲਦਾ ਹੋਰ ਵੀ ਘੱਟ, ਪਰ ਉਸ ਦੀ ਚੁੱਪ ਵਿੱਚ ਕਿਰਾਇਆ ਵੀ ਹੁੰਦਾ ਹੈ, ਫੀਸ ਵੀ ਤੇ ਭਵਿੱਖ ਦਾ ਫਿਕਰ ਵੀ। ਉਹ ਕਦੇ ਨਹੀਂ ਕਹਿੰਦਾ, "ਮੈਂ ਡਰਿਆ ਹੋਇਆ ਹਾਂ।" ਉਹ ਸਿਰਫ ਕਹਿੰਦਾ ਹੈ, "ਮਿਹਨਤ ਕਰਦਾ ਰਹਿ।" ਨੌਜਵਾਨ, ਸਕਰੀਨ ਤੇ ਉਹ ਬਹੁਤ ਮਜ਼ਬੂਤ ਤੇ ਮੁਸਕਰਾਉਂਦਾ ਹੋਇਆ ਸਫਲ ਲੱਗਦਾ ਹੈ, ਪਰ ਜਦੋਂ ਸਕਰੀਨ ਬੰਦ ਹੁੰਦੀ ਹੈ, ਕਮਰਾ ਵੀ ਚੁੱਪ ਹੋ ਜਾਂਦਾ ਹੈ ਤੇ ਦਿਲ ਵੀ। ਉਸ ਦੇ ਕੋਲ ਹਜ਼ਾਰਾਂ ਫਾਲੋਅਰ ਨੇ, ਪਰ ਇੱਕ ਵੀ ਐਸਾ ਨਹੀਂ ਜਿਸ ਨੂੰ ਉਹ ਕਹਿ ਸਕੇ, "ਮੈਨੂੰ ਡਰ ਲੱਗਦਾ ਹੈ।" ਬਜ਼ੁਰਗ, ਉਹ ਬਜ਼ੁਰਗ ਜਿਨ੍ਹਾਂ ਕੋਲ ਕਹਾਣੀਆਂ ਤਾਂ ਬਹੁਤ ਨੇ, ਪਰ ਸੁਣਨ ਵਾਲਾ ਕੋਈ ਨਹੀਂ। ਕਦੇ ਘਰ ਉਹਨਾਂ ਦੇ ਹਾਸਿਆਂ ਨਾਲ ਭਰਿਆ ਰਹਿੰਦਾ ਸੀ, ਅੱਜ ਉਹੀ ਘਰ ਉਹਨਾਂ ਦੀ ਚੁੱਪ ਨਾਲ ਭਰਿਆ ਹੈ। ਉਹ ਕਹਿੰਦੇ ਨਹੀਂ, "ਸਾਡੇ ਨਾਲ ਗੱਲਾਂ ਕਰ ਲਿਆ ਕਰੋ," ਸਿਰਫ ਖਿੜਕੀ ਵੱਲ ਤੱਕਦੇ ਰਹਿੰਦੇ ਨੇ। ਅਸੀਂ ਸਭ ਕਿਸੇ ਨਾ ਕਿਸੇ ਤਰੀਕੇ ਨਾਲ ਚੁੱਪ ਹੋ ਰਹੇ ਹਾਂ, ਕਿਉਂਕਿ ਸਾਨੂੰ ਸਿਖਾਇਆ ਗਿਆ ਹੈ, ਰੋਣਾ ਕਮਜ਼ੋਰੀ ਹੈ, ਚੁੱਪ ਮਜ਼ਬੂਤੀ। ਪਰ ਸੱਚ ਇਹ ਹੈ, ਜੋ ਬੋਲ ਲੈਂਦਾ ਹੈ, ਉਹ ਬਚ ਜਾਂਦਾ ਹੈ, ਤੇ ਜੋ ਚੁੱਪ ਰਹਿੰਦਾ ਹੈ, ਉਹ ਅੰਦਰੋਂ ਟੁੱਟਦਾ ਜਾਂਦਾ ਹੈ। ਜੇ ਤੁਹਾਡੇ ਆਲੇ ਦੁਆਲੇ ਕੋਈ ਚੁੱਪ ਹੈ, ਉਸ ਨੂੰ ਪੁੱਛੋ, "ਤੂੰ ਠੀਕ ਤਾਂ ਹੈ?" ਕਿਉਂਕਿ ਕਈ ਵਾਰ ਇੱਕ ਸਵਾਲ ਕਿਸੇ ਦੀ ਪੂਰੀ ਜ਼ਿੰਦਗੀ ਬਚਾ ਲੈਂਦਾ ਹੈ। ਸਿਆਣੇ ਕਹਿੰਦੇ ਨੇ, ਇੱਕ ਚੁੱਪ ਸੌ ਸੁੱਖ, ਪਰ ਇਹ ਚੁੱਪ ਅਕਸਰ ਹੀ ਮੌਤ ਦਾ ਰੂਪ ਵੀ ਧਾਰਨ ਕਰ ਲੈਂਦੀ ਹੈ। ਸੋ ਅਖੀਰ 'ਚ ਇਹੀ ਕਹਾਂਗਾ, ਖੋਲ੍ਹ ਲੈਂਦੇ ਦਿਲ ਨੂੰ ਜੇ ਯਾਰਾਂ ਦੇ ਨਾਲ, ਅੱਜ ਖੋਲ੍ਹਣਾ ਨਾ ਪੈਂਦਾ ਔਜ਼ਾਰਾਂ ਦੇ ਨਾਲ। ਧੰਨਵਾਦ। ਜੇ ਕਹਾਣੀ ਤੁਹਾਡੇ ਦਿਲ ਨੂੰ ਲੱਗੀ ਹੋਵੇ, ਇਸ ਨੂੰ ਸ਼ੇਅਰ ਕਰੋ, ਸ਼ਾਇਦ ਕਿਸੇ ਦੀ ਚੁੱਪ ਟੁੱਟ ਜਾਏ। ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ। ਆਪਾਂ ਅਗਲੀ ਵਾਰ ਹੋਰ ਕਿਸੇ ਨਵੇਂ ਮੁੱਦੇ, ਨਵੀਂ ਗੱਲਬਾਤ, ਨਵੇਂ ਵਿਚਾਰਾਂ ਨਾਲ ਤੁਹਾਡੇ ਸਨਮੁਖ ਹੁੰਦੇ ਰਵਾਂਗੇ। ਰੱਬ ਰਾਖਾ।